ਅੱਜ ਕੋਟਕਪੂਰਾ ਵਿਖੇ ਇਨਸਾਫ ਪਸੰਦ ਜਥੇਬੰਦੀਆਂ ਵੱਲੋਂ ਕਲਕੱਤਾ ਵਿਖੇ ਟ੍ਰੇਨੀ ਡਾਕਟਰ ਮਮੀਤਾ ਦੇਵਗਨ ਦੇ ਦਰਿੰਦਗੀ ਭਰੇ ਕਤਲ ਦੇ ਸਬੰਧ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਰੋਸ ਪ੍ਰਦਰਸ਼ਨ ਦੌਰਾਨ ਕੈਂਡਲ ਮਾਰਚ ਵੀ ਕੀਤਾ ਗਿਆ ਅਤੇ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਵੱਲੋਂ ਕਰੜੇ ਸ਼ਬਦਾਂ ਵਿੱਚ ਇਸ ਦਰਿੰਦਗੀ ਦੀ ਵਿਰੋਧਤਾ ਜਾਂ ਨਿਖੇਧੀ ਕੀਤੀ ਗਈ ਤੇ ਇਨਸਾਫ ਪਸੰਦ ਜਥੇਬੰਦੀਆਂ ਨੇ ਸਰਕਾਰ ਤੋਂ ਮੰਗ ਕੀਤੀ ਕਿ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦੇ ਕੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਤਾਂ ਜੋ ਅੱਗੇ ਤੋਂ ਸਮਾਜ ਦੇ ਵਿੱਚ ਇਸ ਤਰ੍ਹਾਂ ਦੀ ਦਰਿੰਦਗੀ ਭਰੀ ਸ਼ਰਮਿੰਦਗੀ ਨਜ਼ਰ ਨਾ ਆਵੇ।
ਜੀ ਸ਼ਰਮਾ ਜੀ, ਤਰਸੇਮ ਚੋਪੜਾ ਜੀ, ਜੋ ਕਿ ਅੱਜ ਕਵਰੇਜ ਕਰ ਰਹੇ ਹੈ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੱਥੇ ਸਾਡਾ ਹਿੰਦੁਸਤਾਨੀ, ਸਾਡਾ ਭਰਾ, ਪਰ ਜਿਹੜੀ ਅੱਜ ਇਹ ਆਵਾਜ਼ ਹੈ ਸਮੁੱਚੀ ਦੁਨੀਆ ਦੀਆਂ ਭੈਣਾਂ ਵਾਸਤੇ, ਬੱਚਿਆਂ ਵਾਸਤੇ।
ਹਾਂ ਵੰਸ਼, ਗੁਰ ਵੱਡੇ ਗੁਰਦੁਆਰੇ ਕੋਲ ਖੜੇ ਆ।
ਅਸੀਂ ਇੰਤਜ਼ਾਰ ਕਰ ਰਹੇ ਹਾਂ ਬੇਟੀਆਂ ਵਾਲਾ ਗੁਰਦੁਆਰਾ ਸਾਹਿਬ ਤੋਂ। ਸਾਡੀ ਅੱਜ ਇਹ ਕੈਂਡਲ ਮਾਰਚ ਕਰ ਰਹੇ ਹਾਂ, ਖਾਸ ਤੌਰ ਤੇ ਉਹਨਾਂ ਭੈਣਾਂ ਵਾਸਤੇ ਜੋ ਸਾਡੀ ਸਿਹਤ ਦੀ ਕਾਮਨਾ ਕਰਦੀਆਂ ਨੇ, ਸਾਡੀ ਤੰਦਰੁਸਤੀ, ਸਾਡੀ ਸੁੱਖ ਭਾਲਦੀਆਂ ਨੇ।
ਦੋਸ਼ੀਆਂ ਤੇ ਰਹਿਮ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦੋਸ਼ੀਆਂ ਤੇ ਰਹਿਮ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦੋਸ਼ੀਆਂ ਨੂੰ ਫਾਂਸੀ ਦਿਓ,
ਫਾਂਸੀ ਦਿਓ, ਫਾਂਸੀ ਦਿਓ।
ਦੋਸ਼ੀਆਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। Justice for Momita! Justice for Justice for Justice for Justice for Justice for ਹਮਾਰੀ ਬੇਟੀ।
Momita! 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 Momita!
Justice for ਹਮਾਰੀ ਬੇਟੀ।
ਇੱਕ ਮਾਂ ਆਪਣੀ ਬੇਟੀ ਨੂੰ ਪੜ੍ਹਾ ਲਿਖਾ ਕੇ ਇੱਕ ਚੰਗਾ ਡਾਕਟਰ ਬਣਾ ਕੇ, ਪਰ ਉਸਨੂੰ ਇਹ ਨਹੀਂ ਸੀ ਪਤਾ ਕਿ ਮੇਰੇ ਨਾਲ ਅੱਜ ਜੋ ਸਮੁੱਚਾ ਇਕੱਠ ਹੈ, ਇਹ ਕੋਟਕਪੂਰਾ ਸ਼ਹਿਰ ਦੀਆਂ ਐਨਜੀਓ, ਸਮਾਜ ਸੇਵੀ ਸੰਸਥਾਵਾਂ ਅੱਜ ਏਕੇ ਦਾ ਸਬੂਤ ਦੇ ਰਹੀਆਂ ਨੇ।
ਹਮਾਰੀ ਬੇਟੀ। Justice for ਹਮਾਰੀ ਬੇਟੀ।
ਅੱਜ ਟ੍ਰੇਨੀ ਡਾਕਟਰ ਜਿਸ ਨੇ ਕਿ ਦੇਸ਼ ਦੀ ਸੇਵਾ ਕਰਨੀ ਸੀ, ਕਈ ਮਰੀਜ਼ਾਂ ਦੀ ਜਾਨ ਬਚਾਉਣੀ ਸੀ।
ਗਈ ਸੀ। ਉਸ ਤੋਂ ਬਾਅਦ ਕਈ ਜਾਨਾਂ ਬਚਾਉਣੀਆਂ ਸੀ, ਪਰੰਤੂ ਦਰਿੰਦਿਆਂ ਨੇ ਉਸ ਨੂੰ ਕੁਚਲ ਕੇ ਉਸ ਨੂੰ ਮਾਰ ਦਿੱਤਾ ਔਰ ਅਜਿਹੀ ਦਰਿੰਦਗੀ ਨਾਲ ਮਾਰਿਆ ਕਿ ਹਰ ਇੱਕ ਪਰਿਵਾਰ ਦਾ, ਹਰ ਇੱਕ ਭਰਾ ਦਾ ਇਸ ਲਾਈਟਾਂ ਵਾਲੇ ਚੌਂਕ ਦੇ ਵਿੱਚ ਇਕੱਠੀਆਂ ਨੇ। ਜੈ ਮਾਂ ਵੈਸ਼ਨੋ ਸੇਵਾ ਦਲ ਬੱਸ ਸਟੈਂਡ ਪਾਰਟੀ, ਪੀਵੀਜੀ ਵੈਲਫੇਅਰ ਕਲੱਬ ਕੋਟਕਪੂਰਾ, ਸ਼੍ਰੀ ਮਾਂ ਵੈਸ਼ਨੋ ਸੇਵਾ ਸੰਸਥਾ, ਸ਼੍ਰੀ ਸ਼ਾਮ ਯੁਵਾ ਵੈਲਫੇਅਰ ਸੁਸਾਇਟੀ। ਆਓ ਆਪਾਂ ਇੱਕ ਮਿੰਟ ਦਾ ਮੌਨ ਧਾਰਨ ਕਰੀਏ ਇਸ ਜਗ੍ਹਾ ਤੇ, ਇੱਕ ਮਿੰਟ ਦਾ। ਆਉਰੇ ਜੀ।
We want justice! We want justice! सम्मान नहीं, सम्मान नहीं, We want justice!
ਸੇਵਾ ਜੀ ਚੱਲੀਏ, ਸੇਵਾ ਜੀ।